ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਟ੍ਰਾਂਸਪੋਰਟਰ ਇੱਕ ਡਰੱਗ 카rtel ਬਸਟ ਕੀਤਾ 5 ਕਿਲੋ ਹੀਰੋਇਨ 100 ਗ੍ਰਾਮ ਪੰਜ ਕਿਲੋ 100 ਗ੍ਰਾਮ ਹੀਰੋਇਨ ਰੰਦ ਹੋਈ ਹੈ ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀਏ ਨੂੰ ਗ੍ਰਿਫਤਾਰ ਕੀਤਾ ਗਿਆ ਅਜੇ ਤੱਕ ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਐਡੀਐਸ ਕੋਰਾ ਸਨ ਆਫ ਬਲਵਿੰਦਰ ਸਿੰਘ ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ ਪੀਐਸ ਮਮਦੂਤ ਡਿਸਟ੍ਰਿਕਟ ਫਰੋਜ਼ਪੁਰ ਦਾ ਔਰ ਇਹਨੂੰ ਜਿਹੜਾ ਮੋੜਲੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਅਮਰਸਰ ਸੈਕਟਰ ਦੇ ਵਿੱਚੋਂ ਰੂਰਲ ਦੇ ਏਰੀਆ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ ਉੱਥੋਂ ਲੈ ਕੇ ਵਾਪਸ ਇਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ ਜਿਹਦੇ ਸੁਪਰਵਾਈਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ ACP ਕੁਲਦੀਪ ਜੀ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪੱਤਾ ਦਰਜ ਕੀਤਾ ਗਿਆ ਜੇ ਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦੇਈਏ ਤਾਂ ਗੁਰਵੀਰ ਜਿਹੜਾ ਹੈ ਇਹ بطور ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ 2021 ਤੋਂ ਉੱਥੇ ਕੰਮ ਕਰ ਰਿਹਾ ਹੈ 32 ਸਾਲ ਉਮਰ ਹੈ 12ਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਇਹ ਕੰਮ ਕਰ ਰਿਹਾ तकरीबन 3 ਕੁ ਮਹੀਨੇ ਤੋਂ ਇਹ ਜੋ ਪਤਾ ਲੱਗਿਆ ਮੋਢਲੀ ਪੁਛਗਿੱਛ ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਰਿਸਕ ਕੀਤਾ ਜਾਊਗਾ ਜਦੋਂ ਵੀ ਉਹ ਮਤਲਬ ਪੁਲਿਸ ਦੇ ਪਿਆਰ ਚਾਹੁੰਦਾ ਤੋਂ ਇਹਦੇ ਵਿੱਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋੜ ਦਾ ਏਰੀਆ ਹੈ ਉਹ ਆਪ ਬਾਰਡਰ ਹੈ ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸਪੋਰਟਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ ਪਰ ਵਿੱਚ ਅਲੱਗ-ਅਲੱਗ ਕਟਾਉਟ ਲਾਏ ਹੋਏ ਐ ਤੇ ਪਿਕਅਪ ਕਰ ਰਿਹਾ ਕੋਈ ਦੂਸਰੇ ਅੱਗੇ ਨੂੰ ਕਰ ਰਿਹਾ ਉਹ ਸਾਰੀ ਚੀਜ਼ ਜਿਹੜੀ ਐ ਉਹਤੇ ਵਰਕ ਕੀਤਾ ਜਾਊਗਾ ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ